ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਮਾਲਵੇ ਦੇ ਮਸ਼ਹੂਰ ਦੁੱਧ ਵਾਲੇ ਗੰਢੇ ਬਣਾਈਏ। ਜਦੋਂ ਕਿਸੇ ਸਬਜ਼ੀ ਦੀ ਆਪਾਂ ਨੂੰ ਸਮਝ ਨਾ ਆਵੇ ਕਿ ਆਪਾਂ ਕੀ ਸਬਜ਼ੀ ਬਣਾਉਣੀ ਆ, ਤਾਂ ਮਾਲਵੇ ਦੇ ਵਿੱਚ ਦੁੱਧ ਵਾਲੇ ਗੰਢੇ ਬਣ ਜਾਂਦੇ ਆ। ਬਹੁਤ ਮਸ਼ਹੂਰ ਆ, ਹਰ ਘਰ ਵਿੱਚ ਹੀ ਬਣਦੇ ਆ। ਲਓ ਜੀ, ਆਪਾਂ ਅੱਜ ਬਣਾਉਣੇ ਆ। ਉਹਦੇ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ? ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੂੰ ਗੰਢਿਆਂ ਦੀ ਜ਼ਰੂਰਤ ਹੁੰਦੀ, ਜਿਹਨੂੰ ਪਿਆਜ਼ ਵੀ ਕਹਿ ਦਿੰਦੇ ਆ, ਤੇ ਪਹਿਲਾਂ ਬੀਬੀਆਂ ਸਾਰੀਆਂ ਗੰਢੇ ਹੀ ਕਹਿੰਦੀਆਂ ਸੀਗੀਆਂ। ਤੇ ਆਹ ਮੈਂ ਅੱਧਾ ਕਿਲੋ ਪਿਆਜ਼ ਲੈ ਲਏ ਆ। ਇਹਨੂੰ ਮੈਂ ਦੇਸੀ ਘਿਓ ਦੇ ਵਿੱਚ ਹੀ ਬਣਾਉਂਗੀ ਤੇ ਨਾਲ ਆਪਾਂ ਦੁੱਧ ਲਵਾਂਗੇ ਤੇ ਮਸਾਲੇ ਇਹਦੇ ਵਿੱਚ ਬਹੁਤ ਘੱਟ ਪੈਂਦੇ ਆ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਹੁਣ ਗੰਢਿਆਂ ਦੀ ਰੈਸਪੀ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਪਿਆਜ਼ ਆ, ਆਪਣੇ ਗੰਢੇ ਨੇ, ਇਹਨਾਂ ਨੂੰ ਇੱਕ ਪਿਆਜ਼ ਨੂੰ ਮੈਂ ਜਿਵੇਂ ਆਪਾਂ ਦਾਲ ਨੂੰ ਤੜਕੇ ਵਾਸਤੇ ਚੌਪ ਕਰਦੇ ਹੁੰਦੇ ਆ, ਕੱਟਦੇ, ਉਸ ਤਰੀਕੇ ਨਾਲ ਕੱਟ ਲੈਣਾ, ਤੇ ਇੱਕ ਪਿਆਜ਼ ਨੂੰ ਮੈਂ ਲੰਬਾ ਲੰਬਾ ਕੱਟ ਲੈਣਾ ਤਾਂ ਕਿ ਉਹਦੀ ਸਬਜ਼ੀ ਦੇਖਣ ਨੂੰ ਵਧੀਆ ਲੱਗੇ। ਕੁਛ ਉਹਦੀ ਗ੍ਰੇਵੀ ਬਣ ਜਾਂਦੀ ਆ ਤੇ ਕੁਛ ਉਹ ਪਿਆਜ਼ ਲੰਬੇ ਲੰਬੇ ਵਿੱਚ ਵਧੀਆ ਲੱਗਦੇ ਆ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਦੁੱਧ ਵਾਲੇ ਗੰਢਿਆਂ ਦੀ ਰੈਸਪੀ। ਲਓ ਜੀ, ਆਪਾਂ ਦੁੱਧ ਵਾਲੇ ਗੰਢੇ ਬਣਾਉਣ ਲੱਗੇ ਆ। ਮੈਂ ਅੱਧਾ ਕਿਲੋ ਜਿਹੜੇ ਗੰਢੇ ਲਏ ਸੀ, ਅੱਧੇ ਤਾਂ ਮੈਂ ਮੋਟੇ-ਮੋਟੇ ਚੌਪ ਕਰ ਲਏ ਆ ਤੇ ਅੱਧਿਆਂ ਨੂੰ ਮੈਂ ਬਰੀਕ ਕਰ ਲਿਆ, ਜਿਹਦਾ ਆਪਣਾ ਤੜਕਾ ਹੁੰਦਾ ਵਾ। ਇਹਨਾਂ ਦੋਨਾਂ ਨੂੰ ਮੈਂ ਇਦਾਂ ਕਰਕੇ ਰੱਖ ਲਿਆ ਤੇ ਦੁੱਧ ਨੂੰ ਆਪਾਂ ਫਰਾਈ ਪੈਨ ਵਿੱਚ। ਜੇ ਅੱਧਾ ਕਿਲੋ ਤੁਹਾਡੇ ਪਿਆਜ਼ ਨੇ ਤਾਂ ਤੁਸੀਂ 1 ਕਿਲੋ ਦੁੱਧ ਨੂੰ ਉਬਾਲਾ ਦਿਓ, ਤਾਂ ਕਿ ਜੇ ਦੁੱਧ ਥੋੜਾ ਬਹੁਤਾ ਘੱਟ ਵੱਧ ਜਾਵੇ ਤਾਂ ਵੱਧ ਜਾਵੇ ਤਾਂ ਕੋਈ ਗੱਲ ਨਹੀਂ, ਘੱਟ ਨਾ ਜਾਵੇ, ਫਿਰ ਆਪਾਂ ਨੂੰ ਦੁਬਾਰਾ ਗਰਮ ਕਰਨਾ ਪੈਣਾ। ਇਹਦੇ ਵਿੱਚ ਆਪਾਂ ਨੂੰ ਗਰਮ ਦੁੱਧ ਪਾਉਣਾ ਪੈਣਾ। ਕਈ ਮੇਰੇ ਭੈਣ ਭਰਾ ਕਹਿ ਦਿੰਦੇ ਆ ਜਾਂ ਮੇਰੇ ਬੱਚੇ ਕਹਿ ਦਿੰਦੇ ਆ ਕਿ ਸਾਡਾ ਦੁੱਧ ਵਾਲੀ ਚੀਜ਼ ਫਟ ਜਾਂਦੀ ਆ, ਤੇ ਮੈਂ ਤੁਹਾਨੂੰ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤਾਂ ਕਿ ਮੈਂ ਤੁਹਾਨੂੰ ਦੱਸਾਂ, ਦੋ ਤਿੰਨ ਟਿਪਸ ਦੇਵਾਂਗੀ ਤਾਂ ਕਿ ਆਪਣੇ ਜਿਹੜੇ ਦੁੱਧ ਵਾਲੀ ਕੋਈ ਵੀ ਚੀਜ਼ ਆ, ਚਾਹੇ ਦੁੱਧ ਵਾਲੇ ਗੰਢੇ ਆ, ਚਾਹੇ ਦੁੱਧ ਵਾਲੇ ਕੱਦੂ ਆ ਤੇ ਚਾਹੇ ਦੁੱਧ ਵਾਲੀਆਂ ਤੋਰੀਆਂ, ਇਹ ਮਾਲਵੇ ਦੇ ਵਿੱਚ ਆਮ ਹੀ ਬਣਦੇ ਆ। ਦੁੱਧ ਵਾਲੀਆਂ ਇਹ 'ਚ ਤਿੰਨ ਚੀਜ਼ਾਂ ਤਾਂ ਆਮ ਹੀ ਬਣਦੀਆਂ, ਜਿਹੜੀਆਂ ਅਸੀਂ ਛੋਟੇ ਹੁੰਦੇ ਤੋਂ ਲਾ ਕੇ ਖਾਂਦੇ ਆਉਂਦੇ ਆ ਤੇ ਸਾਨੂੰ ਸਵਾਦ ਵੀ ਬਹੁਤ ਲੱਗਦੀਆਂ ਨੇ। ਤੇ ਤੁਸੀਂ ਵੀ ਇੱਕ ਵਾਰੀ ਘਰ ਵਿੱਚ ਜ਼ਰੂਰ ਟਰਾਈ ਕਰਿਓ ਦੁੱਧ ਵਾਲੇ ਗੰਢੇ। ਜਿਹਨੇ ਕਦੇ ਨਹੀਂ ਬਣਾਏ ਤਾਂ ਜ਼ਰੂਰ ਬਣਾ ਕੇ ਦੇਖਿਓ ਇਸ ਤਰੀਕੇ ਦੇ ਨਾਲ, ਤੇ ਤੁਹਾਡਾ ਦੁੱਧ ਵੀ ਫਟੂਗਾ ਨਹੀਂ। ਨਾਲ ਨਾਲ ਮੈਂ ਟਿਪਸ ਦੇਵਾਂਗੀ। ਤੇ ਇਹਦੇ ਵਿੱਚ ਮਸਾਲੇ ਆਪਾਂ ਬਹੁਤ ਘੱਟ, ਨਾ ਇਹਦੇ ਵਿੱਚ ਮਟਰ ਪਾਉਣਾ, ਨਾ ਹਰੀ ਮਿਰਚ ਪਾਉਣੀ, ਜਾਂ ਇਹ ਕਾਲੀ ਮਿਰਚ ਨਾਲ ਬਣਾਓ ਤੇ ਜਾਂ ਇਹਨੂੰ ਲਾਲ ਮਿਰਚ ਨਾਲ ਬਣਾਓ। ਤੇ ਇੱਕ ਦੇਸੀ, ਜੋ ਵੀ ਤੁਸੀਂ ਦੁੱਧ ਵਾਲੀ ਚੀਜ਼ ਬਣਾਉਣੀ ਆ ਤਾਂ ਉਹਨੂੰ ਦੇਸੀ ਘਿਓ ਦੇ ਵਿੱਚ ਬਣਾਓ, ਤਾਂ ਕਿ ਉਹਦਾ ਟੇਸਟ ਵੀ ਬਹੁਤ ਵਧੀਆ ਬਣਿਆ ਰਹਿੰਦਾ ਵਾ। ਤੇ ਗਰਮੀਆਂ ਵਿੱਚ ਜਿਹੜੇ ਗੰਢੇ ਆ ਜਾਂ ਪਿਆਜ਼ ਆ, ਇਹ ਖਾਣ ਦੇ ਨਾਲ ਆਪਾਂ ਨੂੰ ਗਰਮੀ ਤੋਂ ਵੀ ਰਾਹਤ ਮਿਲਦੀ ਆ। ਜਿਹੜਾ ਜੇ ਕਿਸੇ ਨੂੰ ਲੂ ਲੱਗੀ ਹੋਵੇ ਤਾਂ ਗੰਢਿਆਂ ਦਾ ਰਸ ਦਿੰਦੇ ਆ ਉਹਨੂੰ। ਲਓ ਜੀ, ਹੁਣ ਆਪਾਂ ਆਪਣੇ ਕੋਲ ਅੱਧਾ ਕਿਲੋ ਗੰਢੇ ਆ ਤਾਂ ਆਪਾਂ 1 ਲੀਟਰ ਦੁੱਧ, 1 ਕਿਲੋ ਦੁੱਧ ਆਪਾਂ ਫਰਾਈ ਪੈਨ ਦੇ ਵਿੱਚ ਪਾ ਲੈਣਾ ਤੇ ਉਹਨੂੰ ਵੀ ਆਪਾਂ ਨਾਲ ਹੀ ਉਬਾਲਾ ਦੇਣ ਲਈ ਰੱਖ ਲੈਣਾ। ਨਾਲ ਨਾਲ ਆਪਾਂ ਗੰਢਿਆਂ ਦੀ ਸਬਜ਼ੀ ਬਣਾਵਾਂਗੇ ਤੇ ਨਾਲ ਨਾਲ ਆਪਾਂ ਦੁੱਧ ਨੂੰ ਗਰਮ ਕਰਾਂਗੇ।
ਜਿਹੜੀ ਗੰਢਿਆਂ ਦੀ ਸਬਜ਼ੀ ਦੇ ਵਿੱਚ ਕਦੇ ਵੀ ਠੰਡਾ ਦੁੱਧ ਨਾ ਪਾਓ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਟਿਪਸ ਦਿੰਦੀ ਆ ਕਿ ਕਦੇ ਵੀ ਠੰਡਾ ਦੁੱਧ ਨਾ ਪਾਓ। ਉਹ ਜਿੱਦਾਂ ਆਪਾਂ ਗਰਮ ਸਰਦ ਹੋ ਜਾਂਦੇ ਹਾਂ ਤੇ ਇਦਾਂ ਸਬਜ਼ੀ ਵੀ ਗਰਮ ਸਰਦ ਹੋ ਕੇ ਫਟ ਜਾਂਦੀ ਹੈ। ਲਓ ਜੀ, ਆਪਾਂ ਪਹਿਲਾਂ ਲੈਂਦੇ ਹਾਂ ਜੀ ਦੁੱਧ। ਮੈਂ 1 ਲੀਟਰ ਦੁੱਧ ਫਰਾਈ ਪੈਨ ਵਿੱਚ ਪਾ ਲੈਣਾ। ਅੰਦਾਜ਼ੇ ਨਾਲ ਹੀ ਮੈਂ ਪਾਇਆ 1 ਲੀਟਰ, ਕਿਉਂਕਿ ਪਹਿਲਾਂ ਆਪਾਂ ਨੂੰ ਇਹ ਪਤਲੀ ਰੱਖਣੀ ਪੈਂਦੀ ਆ, ਫਿਰ ਇਹ ਪਈ ਪਈ ਗਾੜ੍ਹੀ ਹੋ ਜਾਂਦੀ ਆ। ਇਸ ਕਰਕੇ ਦੁੱਧ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਗਰਮ ਕਰ ਲਿਓ। ਦੁੱਧ ਨੂੰ ਮੈਂ ਇੱਧਰਲੀ ਗੈਸ ਤੇ ਰੱਖ ਦਿੰਦੀ ਆ ਗਰਮ ਹੋਣ ਵਾਸਤੇ, ਤੇ ਨਾਲ ਨਾਲ ਆਪਾਂ ਕੜਛੀ ਮਾਰਦੇ ਰਹਾਂਗੇ। ਦੁੱਧ ਵਿੱਚ ਕੁਝ ਵੀ ਨਹੀਂ ਪਾਉਣਾ। ਫਰਾਈ ਪੈਨ ਵਿੱਚ ਪਹਿਲਾਂ ਚਮਚਾ ਕੁ ਪਾਣੀ ਦਾ ਪਾ ਲਿਓ ਤਾਂ ਕਿ ਆਪਣਾ ਦੁੱਧ ਥੱਲੇ ਨਾ ਲੱਗੇ। ਜੀ ਇੱਧਰ ਆਪਾਂ ਦੁੱਧ ਨੂੰ ਉਬਾਲਾ ਦੇਣ ਵਾਸਤੇ ਰੱਖ ਦਿੱਤਾ, ਆਪਾਂ ਸਿਮ ਤੇ ਰੱਖ ਦਿੰਨੇ ਆ। ਤੇ ਇੱਧਰ ਆਪਾਂ ਫਰਾਈ ਪੈਨ ਲੈ ਲਿਆ ਜੀ ਸਬਜ਼ੀ ਵਾਸਤੇ। ਜੀ ਇੱਧਰ ਆਪਾਂ ਗੈਸ ਨੂੰ ਔਨ ਕਰਦੇ ਹਾਂ। ਮੈਂ ਮੀਡੀਅਮ ਸੇਕ ਤੇ ਰੱਖਿਆ ਵਾ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਦੇਸੀ ਘਿਓ। ਥੋੜ੍ਹੀ ਜਿਹੀ ਆਪਾਂ ਚਿਮਨੀ ਚਾਲੂ ਕਰ ਲਈਏ। ਲਓ ਜੀ, ਇੱਥੇ ਪਾਉਣਾ ਹੈ ਆਪਾਂ ਪਹਿਲਾਂ ਘਿਓ। ਘਿਓ ਤੁਸੀਂ ਆਪਦੇ ਜਿੰਨਾ ਤੁਸੀਂ ਵਰਤਦੇ ਆ ਘਰ ਦੇ ਵਿੱਚ, ਉਨਾ ਕੁ ਪਾ ਲਿਓ। ਮੈਂ ਇਹਦੇ ਵਿੱਚ 2 ਚਮਚੇ ਮਤਲਬ ਕਿ ਜੰਮੇ ਹੋਏ ਘਿਓ ਦੇ, ਪਿਘਲੇ ਹੋਏ ਦੇ ਨਹੀਂ, ਪਿਘਲੇ ਤਾਂ ਚਾਰ ਪੰਜ ਬਣ ਜਾਣੇ ਆ, ਉਹ ਪਾ ਲਏ ਆ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਹੋਰ ਪਾ ਲਾਂਗੇ। ਤੇ ਮੈਂ ਕੁਛ ਇਹਦੇ ਵਿੱਚ ਖੜੇ ਮਸਾਲੇ ਪਾਉਂਗੀ। ਜਿੱਦਾਂ ਆਪਾਂ ਆਮ ਜੀਰਾ ਤਾਂ ਹਰ ਸਬਜ਼ੀ ਦੇ ਵਿੱਚ ਹੀ ਪਾਉਂਦੇ ਆ, ਤੇ ਜੀਰਾ ਇਹਦੇ ਵਿੱਚ ਜ਼ਰੂਰ ਪਾਇਓ। ਮੈਂ 1 ਚਮਚਾ ਜੀਰੇ ਦਾ ਪਾਉਣ ਲੱਗੀ, ਜਿਵੇਂ ਆਪਣਾ ਘਿਓ ਮੈਲਟ ਹੋ ਜਾਂਦਾ। ਇੱਕ ਜੀਰਾ ਤੇ ਇੱਕ ਮੈਂ ਦਾਲਚੀਨੀ ਦਾ ਫਲੇਵਰ ਦੇਣ ਲੱਗੀ ਇਹਦੇ ਵਿੱਚ। ਤੁਸੀਂ ਕੋਈ ਵੀ ਫਲੇਵਰ ਦੇ ਸਕਦੇ ਆ। ਮੈਂ ਦਾਲਚੀਨੀ ਦਾ ਪੀਸ ਵਿੱਚ ਰੱਖ ਲਿਆ, ਮੈਂ ਇਹਨੂੰ ਪੀਸ ਕੇ ਨਹੀਂ ਪਾਉਂਗੀ, ਇਹਨੂੰ ਸਾਬਤਾ ਹੀ ਸਬਜ਼ੀ ਦੇ ਵਿੱਚ ਬਣਾਉਂਗੀ ਤਾਂ ਕਿ ਫਲੇਵਰ ਆ ਜਾਊਗਾ। ਉਸ ਤੋਂ ਬਾਅਦ ਆਪਾਂ ਕੱਢ ਦਿਆਂਗੇ ਜਦੋਂ ਆਪਣੀ ਸਬਜ਼ੀ ਬਣ ਜਾਊਗੀ। ਇੱਕ ਮੈਂ ਪਾਉਂਗੀ ਤੇਜ਼ ਪੱਤਾ। ਜੇ ਤੇਜ਼ ਪੱਤਾ ਵਗੈਰਾ ਤੁਹਾਡੇ ਗਰਮ ਮਸਾਲੇ ਵਿੱਚ ਪਾਇਆ ਹੋਇਆ ਤਾਂ ਚਾਹੇ ਸਕਿਪ ਕਰ ਦਿਓ ਤੁਸੀਂ। ਦਾਲਚੀਨੀ ਵੀ ਜੇ ਗਰਮ ਮਸਾਲੇ ਵਿੱਚ ਪਾਇਆ ਹੋਇਆ ਤਾਂ ਸਕਿਪ ਕਰ ਸਕਦੇ ਆ। ਮੈਂ ਦੋਨੇ ਚੀਜ਼ਾਂ ਨੂੰ ਇਹਦੇ ਨਾਲ ਜੀਰੇ ਦੇ ਭੁੰਨ ਲੈਣਾ। ਜੀ ਮੈਂ ਹੁਣ ਹਲਦੀ ਤੇ ਲਾਲ ਮਿਰਚ, ਅੱਧੀ ਮੈਂ ਲਾਲ ਮਿਰਚ ਪਾਉਂਗੀ ਤੇ ਅੱਧੀ ਮੈਂ ਕਾਲੀ ਮਿਰਚ ਪਾਉਂਗੀ, ਤਾਂ ਕਿ ਉਹ ਆਪਣਾ ਰੰਗ ਘਿਓ ਦੇ ਵਿੱਚ ਪੂਰਾ ਦੇ ਦੇਗਾ। ਮੈਂ ਪਿਆਜ਼ ਬਾਅਦ ਵਿੱਚ ਪਾਉਣੇ ਆ, ਉਹ ਤੁਹਾਡੀ ਮਰਜ਼ੀ, ਤੁਸੀਂ ਹਲਦੀ ਬਾਅਦ 'ਚ ਵੀ ਪਾ ਸਕਦੇ ਆ, ਪਰ ਮੈਂ ਇਸਤੇਮਾਲ ਪਹਿਲਾਂ ਹੀ ਕਰਦੀ ਹਾਂ ਹਲਦੀ ਦਾ। ਘਿਓ ਦੇ ਵਿੱਚ ਭੁੰਨਦੀ ਹਾਂ ਹਲਦੀ ਨੂੰ। ਤੇ ਕੁਛ ਮੈਂ ਲਾਲ ਮਿਰਚ ਪਾ ਲੈਣੀ ਆ, ਕੁਛ ਪਾ ਲੈਣੀ ਜੀ ਕਾਲੀ ਮਿਰਚ। ਤਾਂ ਇੱਥੇ ਲਾਲ ਮਿਰਚ ਆਪਣੀ ਭੁੱਜ ਗਈ ਆ, ਉਹ ਗਰਮ ਹੀ ਸੀਗਾ ਆਪਣਾ। ਤੇ ਇਸ ਥਾਂ ਤੇ ਆਪਣੇ ਜਿਹੜੇ ਬਰੀਕ ਕੀਤੇ ਹੋਏ ਪਿਆਜ਼ ਆ, ਆਪਾਂ ਉਹ ਪਾ ਦੇਣੇ। ਜਦੋਂ ਆਪਣੀ ਹਲਦੀ ਤੇ ਲਾਲ ਮਿਰਚ ਘਿਓ ਦੇ ਵਿੱਚ ਭੁੱਜ ਜਾਂਦੀ ਹੈ, ਜੀਰਾ ਆਪਣਾ ਪਹਿਲਾਂ ਭੁੱਜ ਗਿਆ ਸੀ।
ਤਾਂ ਕਿ ਜਿਹੜਾ ਹਲਦੀ ਤੇ ਲਾਲ ਮਿਰਚ ਆ ਨਾ, ਜਦੋਂ ਘਿਓ ਵਿੱਚ ਭੁੱਜ ਜਾਂਦੀ ਆ ਤੇ ਫਿਰ ਬਹੁਤ ਵਧੀਆ ਆਪਣਾ ਰੰਗ ਦਿੰਦੇ ਆ। ਜਦੋਂ ਆਪਾਂ ਉੱਪਰ ਦੀ ਹਲਦੀ ਪਾਉਂਦੇ ਤੇ ਆਪਾਂ ਦੁੱਧ ਪਾਉਂਦੇ ਆ ਨਾ, ਫਿਰ ਜਿਹੜਾ ਸਬਜ਼ੀ ਦਾ ਰੰਗ ਆ ਉਹ ਥੋੜ੍ਹਾ ਜਿਹਾ ਫਿੱਕਾ ਫਿੱਕਾ ਚਿੱਟਾ ਚਿੱਟਾ ਜਿਹਾ ਹੋ ਜਾਂਦਾ। ਗੈਸ ਤੇ ਬਣਾਇਓ, ਬਹੁਤੀ ਤੇਜ਼ ਹੋਵੇ। ਜਿਹੜਾ ਤੇਜ਼ ਪੱਤਾ ਤੇ ਦਾਲਚੀਨੀ, ਇਹਨੂੰ ਆਪਾਂ ਬਾਅਦ ਵਿੱਚ ਬਾਹਰ ਕੱਢ ਦੇਣਾ। ਨਮਕ ਆਪਾਂ ਸਭ ਤੋਂ ਲਾਸਟ ਵਿੱਚ ਪਾਉਣਾ ਵਾ, ਵੀ ਨਾਲ ਨਾਲ ਕੜਛੀ ਮਾਰਦੇ ਰਹਿਣਾ। ਮੈਂ ਪਹਿਲਾਂ ਬਰੀਕ ਪਿਆਜ਼ ਭੁੰਨ ਲਏ ਆ, ਤਾਂ ਕਿ ਉਹਨਾਂ ਵਿੱਚ ਥੋੜ੍ਹਾ ਜਿਹਾ ਪਾਣੀ ਹੁੰਦਾ। ਜਦੋਂ ਆਪਾਂ ਜ਼ਿਆਦਾ ਬਰੀਕ ਕਰਦੇ ਆ, ਜਦੋਂ ਮੋਟੇ ਹੁੰਦੇ ਜਿਹੜਾ, ਉਹਨਾਂ ਵਿੱਚ ਪਾਣੀ ਇੰਨਾ ਜ਼ਿਆਦਾ ਨਹੀਂ ਹੁੰਦਾ ਹੈਗਾ। ਬਹੁਤ ਹੀ ਘੱਟ ਭੁੰਨਣਾ ਵਾ। ਜੇ ਪਿਆਜ਼ ਨੂੰ ਆਪਾਂ ਜ਼ਿਆਦਾ ਭੁੰਨਦੇ ਆ ਤਾਂ ਉਹਦੀ ਸ਼ੂਗਰ ਦੀ ਮਾਤਰਾ ਵੱਧ ਜਾਂਦੀ ਹੈ। ਕਈ ਸ਼ੂਗਰ ਦੇ ਮਰੀਜ਼ ਕਹਿੰਦੇ ਕਿ ਅਸੀਂ ਤਾਂ ਮਿੱਠਾ ਨਹੀਂ ਖਾਂਦੇ ਗੇ, ਪਰ ਜੇ ਤੁਸੀਂ ਪਿਆਜ਼ ਨੂੰ ਜ਼ਿਆਦਾ ਭੁੰਨ ਕੇ ਖਾਂਦੇ ਆ ਤਾਂ ਉਹਦੇ ਵਿੱਚ ਸ਼ੂਗਰ ਦੀ ਮਾਤਰਾ ਵੱਧਦੀ ਆ। ਇਸ ਕਰਕੇ ਪਿਆਜ਼ ਨੂੰ ਬਹੁਤ ਘੱਟ ਭੁੰਨਿਆ ਕਰੋ, ਸਿਰਫ ਕੱਚਾ ਪਾਣੀ ਦੂਰ ਕਰੋ। ਲਓ ਜੀ, ਇਹਦੇ ਵਿੱਚ ਆਪਾਂ ਮੋਟੇ ਮੋਟੇ ਪਿਆਜ਼ ਪਾ ਲੈਣੇ ਲਈ ਭੁੰਨਣਾ। 2 ਮਿੰਟ ਮੈਂ ਭੁੰਨ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਆਹ ਲਓ ਜੀ, ਤੁਸੀਂ ਦੇਖ ਸਕਦੇ ਆ ਵੀ ਇੰਨੇ ਕੁ ਆਪਾਂ ਪਿਆਜ਼ ਭੁੰਨਣੇ ਆ ਤੇ ਐਡੇ ਮੋਟੇ ਮੋਟੇ ਰੱਖਣੇ ਆ। ਕੁਛ ਬਰੀਕ ਕੀਤੇ ਹੋਏ ਇਹਦੇ ਵਿੱਚ ਮਸਾਲਾ ਬਣਨ ਵਾਸਤੇ, ਗ੍ਰੇਵੀ ਬਣਨ ਵਾਸਤੇ, ਤੇ ਕੁਛ ਇਹ ਮੋਟੇ ਮੋਟੇ ਰੱਖੇ ਹੋਏ ਆ। ਬਸ ਸਿਰਫ ਇਹਨਾਂ ਨੂੰ ਇੰਨਾ ਕੁ ਭੁੰਨਣਾ, ਸਿਰਫ ਇਹਨਾਂ ਦਾ ਕਲਰ ਚੇਂਜ ਹੋਵੇ। ਤੇ ਆਪਾਂ ਹਲਦੀ ਤੇ ਮਿਰਚ ਪਹਿਲਾਂ ਪਾ ਦਿੱਤੀ ਆ, ਕਾਲੀ ਮਿਰਚ ਵੀ ਪਾਈ ਆ ਤੇ ਲਾਲ ਮਿਰਚ ਵੀ ਪਾਈ ਆ। ਤੇ ਤੇਜ਼ ਪੱਤਾ ਤੇ ਆਪਣਾ ਜਿਹੜਾ ਦਾਲਚੀਨੀ ਦਾ ਪੀਸ ਆ, ਉਹ ਵਿੱਚ ਹੀ ਰਹੂਗਾ। ਜਦੋਂ ਆਪਣੀ ਸਾਰੀ ਸਬਜ਼ੀ ਬਣ ਗਈ ਤੇ ਆਪਾਂ ਬਾਅਦ ਵਿੱਚ ਜਦੋਂ ਖਾਣੀ ਆ ਤੇ ਉਸ ਟਾਈਮ ਆਪਾਂ ਇਹਨੂੰ ਬਾਹਰ ਕੱਢ ਦਿਆਂਗੇ। ਤੇ ਇੱਧਰ ਜਿਹੜਾ ਦੁੱਧ ਰੱਖਿਆ ਹੋਇਆ ਵਾ, ਇਹਨੂੰ ਜਦੋਂ ਦੁੱਧ ਨੂੰ ਉਬਾਲਾ ਆ ਜਾਂਦਾ ਤੇ ਇਹਨੂੰ ਸਿਮ ਕਰ ਦਿਓ ਗੈਸ ਨੂੰ। ਇਹਨੂੰ ਆਪਾਂ ਬੰਦ ਕਰਕੇ ਨਹੀਂ ਰੱਖਣਾ ਦੁੱਧ ਨੂੰ। ਆਪਣਾ ਜਿੰਨਾ ਸਬਜ਼ੀ ਦਾ ਟੈਂਪਰੇਚਰ ਹੋਊਗਾ, ਓਨਾ ਹੀ ਆਪਾਂ ਦੁੱਧ ਦਾ ਟੈਂਪਰੇਚਰ ਰੱਖਣਾ, ਤਾਂ ਕਿ ਆਪਾਂ ਉਬਲਦਾ ਹੋਇਆ ਦੁੱਧ ਹੀ ਇਹਦੇ ਵਿੱਚ ਪਾਉਣਾ। ਤੇ ਉਸ ਤੋਂ ਬਾਅਦ ਆਪਾਂ 1 ਮਿੰਟ ਲਈ ਇਹਨੂੰ ਸਬਜ਼ੀ ਦੇ ਵਿੱਚ ਪਕਾਵਾਂਗੇ। ਤੇ ਲਾਸਟ ਵਿੱਚ ਆਪਾਂ ਜਾ ਕੇ ਇਹਦੇ ਵਿੱਚ ਨਮਕ ਤੇ ਗਰਮ ਮਸਾਲਾ ਪਾਵਾਂਗੇ। ਤੇ ਜੇ ਤੁਸੀਂ ਕਸਤੂਰੀ ਮੇਥੀ ਵਗੈਰਾ ਪਾਉਣੀ ਆ ਤਾਂ ਉਹ ਵੀ ਪਾ ਸਕਦੇ ਆ, ਤੇ ਜਾਂ ਕੋਈ ਧਨੀਆ ਵਗੈਰਾ ਪਾਉਣਾ, ਉਹ ਵੀ ਪਾ ਸਕਦੇ ਆ ਇਹਦੇ ਵਿੱਚ। ਜਾਂ ਸੁੱਕੀ ਮੇਥੀ ਦੇ ਨਾਲ ਇਹ ਜ਼ਿਆਦਾ ਸਵਾਦ ਲੱਗਦਾ। ਲਓ ਜੀ, ਆਪਣੇ ਪਿਆਜ਼ ਭੁੱਜ ਗਏ ਆ। ਆਪਾਂ ਬਹੁਤ ਘੱਟ ਭੁੰਨੇ ਆ ਇਹ। ਤੇ ਪਿਆਜ਼ਾਂ ਨੂੰ ਇੰਨੇ ਕੁ ਭੁੰਨ ਕੇ ਖਾਣਾ ਚਾਹੀਦਾ ਤਾਂ ਕਿ ਆਪਾਂ ਨੂੰ ਉਹਦੇ ਪੂਰੇ ਬੈਨੀਫਿਟ ਮਿਲ ਸਕਣ। ਗਰਮੀਆਂ ਵਿੱਚ ਪਿਆਜ਼ ਜ਼ਰੂਰ, ਕੱਚਾ ਪਿਆਜ਼ ਤੇ ਇੱਦਾਂ ਦਾ ਬਹੁਤ ਘੱਟ ਭੁੰਨ ਕੇ ਪਿਆਜ਼ ਬਹੁਤ ਹੀ ਫਾਇਦੇਮੰਦ ਆ। ਇਹ ਹਾਜ਼ਮੇ ਨੂੰ ਵੀ ਠੀਕ ਰੱਖਦਾ ਤੇ ਤੁਹਾਨੂੰ ਗਰਮੀ ਤੋਂ ਵੀ ਬਚਾਉਂਦਾ। ਜਿਹੜਾ ਮਸਾਲਾ ਮੇਰੇ ਕੜਛੀ ਵਿੱਚ ਲੱਗਿਆ, ਮੈਂ ਉਹਨੂੰ ਕਲੀਨ ਕਰ ਦਿਆਂ। ਤੇ ਇੱਧਰ ਮੇਰਾ ਦੁੱਧ ਰੱਖਿਆ ਹੋਇਆ ਵਾ, ਦੁੱਧ ਨੂੰ ਮੈਂ ਬੰਦ ਨਹੀਂ ਕੀਤਾ, ਪਰ ਮੈਂ ਸਿਮ ਤੇ ਕਰ ਦਿੱਤਾ ਸੀ। ਤੇ ਇਸ ਟਾਈਮ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾਉਣ ਲੱਗੀ ਹਾਂ, ਤਾਂ ਕਿ ਜਿਹੜੀ ਮੇਥੀ ਆ ਉਹ ਵੀ ਘਿਓ ਦੇ ਵਿੱਚ ਭੁੱਜ ਜਾਵੇ। ਤੇ ਨਮਕ ਤੇ ਗਰਮ ਮਸਾਲਾ ਮੈਂ ਦੁੱਧ ਨੂੰ ਉਬਾਲਾ ਦੇਣ ਤੋਂ ਬਾਅਦ ਪਾਉਂਗੀ। ਕਸਤੂਰੀ ਮੇਥੀ ਮੇਰੀ ਕ੍ਰਸ਼ ਕਰਕੇ ਰੱਖੀ ਹੋਈ ਆ ਤੇ ਮੈਂ ਅੱਧਾ ਕੁ ਚਮਚਾ ਉਹਦਾ ਪਾਉਣ ਲੱਗੀ। ਮੈਂ ਸਲੋ ਕਰ ਲਏ ਸੀਗੇ ਦੋਨੇ।
ਤੇ ਇੱਧਰ ਆਪਾਂ ਦੁੱਧ ਨੂੰ ਫੁੱਲ ਕਰ ਲੈਂਦੇ ਹਾਂ, ਤਾਂ ਕਿ ਸਲੋ ਤੇ ਜਦੋਂ ਜੇ ਪਹਿਲੀ ਇੱਕ ਵਾਰੀ ਉਬਾਲਾ ਦੇ ਕੇ ਮੁੜ ਕੇ ਉਹਨੂੰ ਸਲੋ ਤੇ ਕਰ ਦਿਓ, ਤਾਂ ਕਿ ਉਹ ਪੱਕੀ ਜਾਵੇ ਤੇ ਉਹਦਾ ਟੈਂਪਰੇਚਰ ਨਾ ਡਾਊਨ ਨਾ ਹੋਵੇ। ਜਦੋਂ ਇੱਕ ਚੀਜ਼ ਗਰਮ ਤੇ ਇੱਕ ਠੰਡੀ ਹੁੰਦੀ ਆ, ਕਦੇ ਵੀ ਫਰਿੱਜ ਚੋਂ ਕੱਢ ਕੇ ਕਦੇ ਵੀ ਰੂਮ ਟੈਂਪਰੇਚਰ ਦੇ ਵਾਲਾ ਦੁੱਧ ਨਾ ਪਾਇਓ। ਜਦੋਂ ਵੀ ਕੋਈ ਤੁਸੀਂ ਦੁੱਧ ਵਾਲੀ ਸਬਜ਼ੀ ਬਣਾਓ ਤਾਂ ਹਮੇਸ਼ਾ ਉਬਾਲਾ ਦੇ ਕੇ ਬਰਾਬਰ ਉਹਨੂੰ ਉਬਲਦੇ ਰਹਿਣ ਦਿਓ ਓਨਾ ਟਾਈਮ, ਜਿੰਨਾ ਟਾਈਮ ਤੁਹਾਡੀ ਸਬਜ਼ੀ ਨੂੰ ਤੜਕਾ ਵਗੈਰਾ ਲੱਗਦਾ। ਜੀ, ਇਸ ਥਾਂ ਤੇ ਆਪਾਂ ਇਹਦੇ ਵਿੱਚ ਦੁੱਧ ਪਾ ਦਿਆਂਗੇ ਜਿੰਨਾ ਕੁ ਆਪਾਂ ਨੂੰ ਲੋੜ ਹੋਵੇ, ਪਰ ਥੋੜ੍ਹਾ ਜਿਹਾ ਇਹਨੂੰ ਪਤਲਾ ਰੱਖਿਓ ਤਾਂ ਕਿ ਇਹ ਪਿਆ ਪਿਆ ਗਾੜ੍ਹਾ ਹੋ ਜਾਵੇ। ਆਪਣੇ ਦੁੱਧ ਨੂੰ ਉਬਾਲਾ ਆਇਆ ਹੋਇਆ ਵਾ ਤੇ ਆਪਾਂ ਸਿਮ ਤੇ ਕਰਕੇ ਰੱਖਿਆ ਸੀ, ਹੁਣ ਮੈਂ ਦੁਬਾਰਾ ਫਿਰ ਫੁੱਲ ਕਰ ਦਿੱਤਾ। ਇਹ ਦੋ ਤਿੰਨ ਟਿਪਸ ਨੇ ਜਿਹੜੇ ਮਤਲਬ ਕਿ ਆਪਾਂ ਨੂੰ, ਜਿਵੇਂ ਇੱਕ ਤਾਂ ਪਿਆਜ਼ ਨੂੰ ਬਹੁਤ ਘੱਟ ਭੁੰਨਣਾ ਵਾ, ਇੱਕ ਜਦੋਂ ਦੁੱਧ ਪਾਉਣਾ ਉਹ ਪੂਰਾ ਗਰਮ, ਪੂਰਾ ਟੈਂਪਰੇਚਰ ਜਿੰਨਾ ਤੁਹਾਡਾ ਸਬਜ਼ੀ ਦਾ ਓਨਾ ਹੀ ਦੁੱਧ ਦਾ ਹੋਣਾ ਚਾਹੀਦਾ। ਤਾਂ ਕਿ ਦੁੱਧ ਜੇ ਉਬਲਦਾ ਉਬਲਦਾ ਹੋਊਗਾ ਪਾਵਾਂਗੇ ਤਾਂ ਆਪਾਂ ਨੂੰ ਉਹਨੂੰ ਬਾਹਲਾ ਪਕਾਉਣ ਦੀ ਲੋੜ ਵੀ ਨਹੀਂ ਪੈਂਦੀ ਗੀ ਤੇ ਫਟਣ ਦੇ ਚਾਂਸ ਵੀ ਨਹੀਂ ਹੁੰਦੇ ਉਹਦੇ। ਜੇ ਇੱਥੇ ਆਪਾਂ ਇਹਦੇ ਵਿੱਚ, ਕਿਉਂਕਿ ਹਲਦੀ ਤੇ ਆਪਾਂ ਮਿਰਚ ਪਹਿਲਾਂ ਹੀ ਪਾ ਦਿੱਤੀ ਸੀ, ਉਹ ਆਪਣੀ ਘਿਓ ਦੇ ਵਿੱਚ ਭੁੱਜੀ ਹੋਈ ਆ। ਤੇ ਮੇਥੀ ਨੂੰ ਆਪਾਂ 1 ਮਿੰਟ ਲਈ ਸੇਕ ਲਵਾ ਲਿਆ। ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ, ਪਹਿਲਾਂ ਥੋੜ੍ਹਾ ਜਿਹਾ ਦੁੱਧ ਪਾ ਲਓ, ਇਹਨੂੰ ਮਿਕਸ ਕਰ ਲਓ ਤਾਂ ਕਿ ਆਪਾਂ ਨੂੰ ਪਤਾ ਲੱਗੇ ਕਿ ਆਪਾਂ ਨੂੰ ਕਿੰਨੇ ਦੁੱਧ ਦੀ ਜ਼ਰੂਰਤ ਹੈ। ਇਸ ਤਰੀਕੇ ਨਾਲ ਪਾਓ ਤੁਸੀਂ ਦੁੱਧ ਤੇ ਦੁੱਧ ਕਦੇ ਵੀ ਫਟਦਾ ਨਹੀਂ। ਹੋਰ ਪਾ ਦਿੰਦੇ ਹਾਂ ਦੁੱਧ। ਉਹ ਤੁਸੀਂ ਕੋਈ ਵੀ ਲੈ ਸਕਦੇ ਆ, ਗਾੜ੍ਹਾ ਪਤਲਾ ਜੋ ਵੀ ਮਰਜ਼ੀ ਲੈ ਲਓ। ਤੇ ਮਾਲਵੇ ਦੇ ਵਿੱਚ ਤਾਂ ਜ਼ਿਆਦਾ ਕਰਕੇ ਦੁੱਧ ਵੀ ਪਾਉਂਦੇ ਆ ਤੇ ਮਲਾਈ ਵੀ ਨਾਲ ਪਾਉਂਦੇ ਆ। ਤੇ ਪਰ ਆਪਾਂ ਹੁਣ ਮਲਾਈ ਨਹੀਂ ਪਾਉਣੀ, ਕਿਉਂਕਿ ਅੱਜ ਕੱਲ੍ਹ ਇੰਨੀਆਂ ਚੀਜ਼ਾਂ ਹਜ਼ਮ ਨਹੀਂ ਹੁੰਦੀਆਂ ਗੀਆਂ ਤੇ ਥੋੜ੍ਹਾ ਜਿਹਾ ਹੈਵੀ ਹੋ ਜਾਂਦਾ ਤੇ ਆਪਾਂ ਸਬਜ਼ੀ ਨੂੰ ਹੈਵੀ ਨਹੀਂ ਕਰਨਾ, ਕਿਉਂਕਿ ਗਰਮੀਆਂ ਵਿੱਚ ਤਾਂ ਵੈਸੇ ਵੀ ਹੈਵੀ ਚੀਜ਼ਾਂ ਹਜ਼ਮ ਨਹੀਂ ਹੁੰਦੀਆਂ। ਇਹਨੂੰ ਤੁਸੀਂ ਜਿੰਨਾ ਚਿਰ ਮਰਜ਼ੀ ਪਕਾਈ ਚੱਲੋ, ਇਹ ਫਟੂਗੀ ਨਹੀਂ। ਜੇ ਆਪਾਂ ਦੁੱਧ ਇਹਦੇ 'ਚ ਹੋਰ ਪਾ ਲੈਂਦੇ ਹਾਂ। ਮੈਂ ਮੋਸਟਲੀ ਸਾਰਾ ਦੁੱਧ ਹੀ ਪਾ ਲੂੰਗੀ ਤਾਂ ਕਿ ਮੈਂ ਇਹਨੂੰ 5 ਮਿੰਟ ਲਈ ਪਕਾਉਂਗੀ। ਉਹ ਤਾਂ ਜੇ ਤੁਸੀਂ ਘੱਟ ਦੁੱਧ ਪਾਉਣਾ ਤਾਂ ਚਾਹੇ 1 ਮਿੰਟ ਲਈ ਪਕਾ ਲਓ, ਪਰ ਮੈਂ ਇਹਨੂੰ 5 ਮਿੰਟ ਲਈ ਪਕਾਉਂਗੀ ਤਾਂ ਕਿ ਪਿਆਜ਼ ਵਿੱਚ ਚੰਗੀ ਤਰ੍ਹਾਂ ਦੁੱਧ ਦੇ ਪੱਕ ਜਾਣ। ਇਹ ਫਟਣ ਦਾ ਕੋਈ ਚਾਂਸ ਨਹੀਂ ਹੈਗਾ, ਕਿਉਂਕਿ ਆਪਾਂ ਇਹਦੇ ਵਿੱਚ ਨਮਕ ਨਹੀਂ ਪਾਇਆ। ਜੇ ਤੁਸੀਂ ਨਮਕ ਪਹਿਲਾਂ ਪਾ ਦਿੰਦੇ ਆ ਤੇ ਫਿਰ ਦੁੱਧ ਦੇ ਥੋੜ੍ਹੇ ਜਿਹੇ ਚਾਂਸ ਹੁੰਦੇ ਆ ਫਟਣ ਦੇ, ਕਈਆਂ ਦੇ ਛਿੱਦੀਆਂ ਛਿੱਦੀਆਂ ਜਿਹੀਆਂ ਬਣ ਜਾਂਦੀਆਂ। ਆਹ ਤਰੀਕਾ ਅਪਣਾ ਕੇ ਦੇਖਿਓ ਤੇ ਮਾਲਵੇ ਦੀ ਮਸ਼ਹੂਰ ਦੁੱਧ ਵਾਲੇ ਗੰਢੇ ਬਣਾ ਕੇ ਦੇਖਿਓ। ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਫਿਰ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਕਿ ਤੁਹਾਨੂੰ ਇਹ ਸਬਜ਼ੀ ਸਾਡੀ ਕਿੱਦਾਂ ਦੀ ਲੱਗੀ। ਜੇ ਆਪਣਾ ਦੁੱਧ ਬਿਲਕੁਲ ਨਹੀਂ ਫਟਦਾ ਤੇ ਆਪਾਂ ਇਹਨੂੰ, ਮੈਂ 5 ਮਿੰਟ ਲਈ ਇਹਨੂੰ ਪਕਾਉਂਗੀ ਇਹਦੇ ਵਿੱਚ। ਜੇ ਦੁੱਧ ਘੱਟ ਪਾਇਆ ਤਾਂ 1 ਮਿੰਟ ਲਈ ਪਕਾ ਲਓ। ਮੈਂ ਦੁੱਧ ਥੋੜ੍ਹਾ ਜ਼ਿਆਦਾ ਪਾਇਆ ਤਾਂ ਕਿ ਮੈਂ ਥੋੜ੍ਹਾ ਜਿਹਾ ਇਹਨੂੰ ਕਰੀਮੀ ਟੈਕਸਚਰ ਦੇਣਾ, ਤਾਂ ਕਿ ਥੋੜ੍ਹਾ ਜਿਹਾ ਦੁੱਧ ਉਬਲ ਉਬਲ ਕੇ 5 ਮਿੰਟ ਘੱਟ ਜਾਵੇ। ਨਾਲੇ ਦਾਲਚੀਨੀ ਤੇ ਜਿਹੜਾ ਤੇਜ਼ ਪੱਤਾ ਪਾਇਆ, ਉਹਦਾ ਪੂਰਾ ਫਲੇਵਰ ਆਪਾਂ ਨੂੰ ਇਹਦੇ ਵਿੱਚ ਆ ਜਾਵੇ। ਪਹਿਲਾਂ ਆਪਾਂ ਘਿਓ ਦੇ ਵਿੱਚ ਭੁੰਨ ਲਿਆ ਉਹਨੂੰ ਤੇ ਹੁਣ ਆਪਾਂ ਉਹਨੂੰ ਦੁੱਧ ਦੇ ਵਿੱਚ ਪਕਾਵਾਂਗੇ।
ਤੁਹਾਨੂੰ ਮੈਂ ਸਬਜ਼ੀ ਦਾ ਟੈਕਸਚਰ ਵੀ ਦਿਖਾ ਦਿੰਦੀ ਆ ਤੇ ਇਹ ਤੋਂ ਬਾਅਦ ਗਾੜ੍ਹਾ ਹੋਊਗਾ ਤੇ ਫਿਰ ਵੀ ਦਿਖਾ ਦਿੰਦੀ ਆ। ਦੁੱਧ ਵਾਲੇ ਗੰਢੇ ਕਿਸੇ ਸ਼ਾਹੀ ਪਨੀਰ ਤੋਂ ਘੱਟ ਨਹੀਂ। ਤੁਸੀਂ ਦੇਖ ਸਕਦੇ ਆ ਕਲਰ ਤੇ ਕਿੰਨੀ ਸੋਹਣੀ ਇਹਦੀ ਗ੍ਰੇਵੀ ਬਣੀ ਆ। ਜਿਹੜੇ ਆਪਾਂ ਲੰਬੇ ਲੰਬੇ ਪਿਆਜ਼ ਪਾਏ ਆ ਤੇ ਉਹ ਕਿੰਨੇ ਸੋਹਣੇ ਲੱਗ ਰਹੇ ਆ ਇਹਦੇ ਵਿੱਚ। ਇਹਨੂੰ ਜ਼ਿਆਦਾ ਨਾ ਭੁੰਨਿਓ, ਫਿਰ ਪਿਆਜ਼ ਕਾਲੇ ਕਾਲੇ ਵਿੱਚ ਵਧੀਆ ਨਹੀਂ ਲੱਗਦੇ ਤੇ ਉਹਦੇ ਬੈਨੀਫਿਟ ਵੀ ਪੂਰੇ ਆਪਾਂ ਨੂੰ ਨਹੀਂ ਮਿਲਦੇ। ਲਈ ਇੱਦਾਂ ਦਾ ਕਰਕੇ ਪਕਾਈ ਚੱਲੋ। ਜੇ ਤੁਸੀਂ ਇੱਥੇ ਦੇਖ ਸਕਦੇ ਆ, ਬਿਲਕੁਲ ਦੁੱਧ ਫਟਿਆ ਨਹੀਂ ਗਾ। ਜਿਹੜਾ ਨਮਕ ਆ ਉਹਨੇ ਤਾਂ ਰਚ ਜਾਣਾ, ਜਦੋਂ ਗਰਮ ਗਰਮ ਵਿੱਚ ਆਪਾਂ ਨਮਕ ਪਾ ਦਿਆਂਗੇ ਨਾ ਬੰਦ ਕਰਕੇ ਗੈਸ ਨੂੰ, ਤੇ ਉਹਨੇ ਵਿੱਚ ਰਚ ਜਾਣਾ ਇਹਦੇ। ਆਪਾਂ 5 ਮਿੰਟ ਲਈ ਇਹਨੂੰ ਢੱਕ ਕੇ ਰੱਖ ਦਿਆਂਗੇ। ਨਹੀਂ ਕਿ ਪਕਾਉਂਦੇ ਆ ਕਿ ਟਰਾਂਸਪੇਰੈਂਟ ਹੋਣ ਬਸ ਇਕੱਲੇ ਪਿਆਜ਼ ਇਹਨਾਂ ਦੇ ਹੋਣੇ ਚਾਹੀਦੇ ਆ। ਮੋਟੇ ਮੋਟੇ ਰੱਖਿਓ, ਅੱਧੇ ਪਿਆਜ਼ਾਂ ਨੂੰ ਬਰੀਕ ਰੱਖਿਓ ਜਿਹੜੇ ਕਿ ਗ੍ਰੇਵੀ ਵਿੱਚ ਕੰਮ ਆਉਣ, ਤੇ ਅੱਧੇ ਪਿਆਜ਼ਾਂ ਨੂੰ ਮੋਟੇ ਮੋਟੇ ਰੱਖਿਓ। ਸਬਜ਼ੀ ਆਪਣੀ ਗਾੜ੍ਹੀ ਹੋ ਚੁੱਕੀ ਆ ਤੇ ਹੁਣ ਆਪਾਂ ਕਰਦੇ ਹਾਂ ਗੈਸ ਨੂੰ ਬੰਦ। ਤੇ ਬਹੁਤ ਹੀ ਛੇਤੀ ਬਣਦੀ ਆ ਸਬਜ਼ੀ ਇਹ, ਤੇ ਬਹੁਤ ਹੀ ਸੌਖੀ ਆ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਸ਼ਾਹੀ ਪਨੀਰ ਨੂੰ ਭੁੱਲ ਜਾਓਗੇ ਜੇ ਤੁਸੀਂ ਇੱਕ ਵਾਰੀ ਦੁੱਧ ਵਾਲੇ ਗੰਢੇ ਖਾ ਲਏ ਤਾਂ। ਲਓ ਜੀ, ਇਸ ਥਾਂ ਤੇ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ। ਗਰਮ ਮਸਾਲਾ ਸਭ ਤੋਂ ਲਾਸਟ ਵਿੱਚ ਪਾਇਓ। ਲਓ ਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ ਤੇ ਫਿਰ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ। ਨਮਕ ਤੁਸੀਂ ਆਪਣੇ ਲੋੜ ਅਨੁਸਾਰ ਜਿੰਨਾ ਕੁ ਤੁਹਾਡੀ ਸਬਜ਼ੀ ਆ ਉਹਦੇ ਮੁਤਾਬਕ ਪਾ ਲਿਓ। ਮੇਰਾ ਚਮਚਾ ਛੋਟਾ ਵਾ, ਮੈਂ 2.5 ਕੁ ਚਮਚੇ ਇਹਦੇ ਵਿੱਚ ਨਮਕ ਦੇ ਪਾਉਂਗੀ। 2.5 ਚਮਚੇ ਕਿਉਂਕਿ ਬਹੁਤ ਛੋਟੇ ਚਮਚੇ ਆ ਜਿਹੜੇ ਨੂਣਦਾਨੀ ਦੇ ਵਿੱਚ ਹੁੰਦੇ ਆ। 2 ਕੁ ਗ੍ਰਾਮ ਦਾ ਵੀ ਨਹੀਂ ਹੋਣਾ ਗਾ, 1 ਗ੍ਰਾਮ ਦਾ ਚਮਚਾ ਹੋਊਗਾ ਸਾਰਾ ਇਹ, ਕਿਉਂਕਿ ਵੱਡਾ ਚਮਚਾ ਆਪਣਾ 5, ਆਹ ਚਮਚਾ ਆਪਣਾ 5 ਗ੍ਰਾਮ ਦਾ ਹੁੰਦਾ ਵਾ ਤੇ ਆਪਾਂ 2.5 ਕੁ ਗ੍ਰਾਮ ਨਮਕ ਪਾਇਆ ਇਹਦੇ ਵਿੱਚ। ਹੁਣ ਨਮਕ ਮਿਲਾ ਕੇ ਤੇ ਗਰਮ ਮਸਾਲਾ ਪਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਤੁਸੀਂ ਢੱਕਣਾ ਢੱਕ ਵੀ ਸਕਦੇ ਤੇ ਇਸ ਟਾਈਮ ਖਾ ਵੀ ਸਕਦੇ ਹੋ। ਜੇ ਤੁਸੀਂ ਤਰੀ ਨੂੰ ਹੋਰ ਗਾੜ੍ਹੀ ਕਰਨਾ ਤੇ ਵੈਸੇ ਹੀ ਬਹੁਤ ਗਾੜ੍ਹੀ ਹੋ ਜਾਂਦੀ ਹੈ। ਤੇ ਇਸ ਟਾਈਮ ਆਪਾਂ ਜਦੋਂ ਇਹਨੂੰ ਖਾਣਾ ਵਾ ਤੇ ਉਸ ਟਾਈਮ ਆਪਾਂ ਦਾਲਚੀਨੀ ਤੇ ਤੇਜ਼ ਪੱਤਾ ਇਹਦੇ ਵਿੱਚੋਂ ਕੱਢ ਦਿਓ। ਤੇ ਜੇ ਵਿੱਚ ਪਿਆ ਰਹਿਣ ਦੇਣਾ ਤਾਂ ਪਿਆ ਰਹਿਣ ਦਿਓ, ਫਲੇਵਰ ਆਈ ਜਾਣਾ ਜਿੰਨਾ ਟਾਈਮ ਉਹ ਵਿੱਚ ਰਹੂਗਾ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਮਾਲਵੇ ਦੇ ਮਸ਼ਹੂਰ ਦੁੱਧ ਵਾਲੇ ਗੰਢੇ ਬਣਾ ਕੇ ਦੇਖਿਓ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਕਿਹਨੇ ਕਿਹਨੇ ਇਹ ਮਾਲਵੇ ਦੇ ਦੁੱਧ ਵਾਲੇ ਗੰਢੇ ਖਾਧੇ ਹੋਏ ਆ ਤੇ ਅੱਜ ਵੀ ਖਾਂਦੇ ਆ। ਜੀ ਸਾਡੇ ਘਰ ਤਾਂ ਅੱਜ ਵੀ ਇਹ ਬਣਦੇ ਆ। ਲਓ ਜੀ, ਮਾਲਵੇ ਦੇ ਮਸ਼ਹੂਰ ਦੁੱਧ ਵਾਲੇ ਗੰਢੇ ਬਣ ਕੇ ਹੋ ਗਏ ਆ ਤਿਆਰ ਤੇ ਬਹੁਤ ਹੀ ਸੋਹਣੇ ਬਣੇ ਆ, ਬਹੁਤ ਹੀ ਸੋਹਣੀ ਇਹਦੀ ਲੁੱਕ ਆਈ ਆ ਤੇ ਬਹੁਤ ਹੀ ਸ਼ਾਹੀ ਪਨੀਰ ਨੂੰ ਵੀ ਇਹ ਮਾਤ ਪਾਉਂਦੇ ਆ। ਤੇ ਕਦੇ ਬਣਾ ਕੇ ਦੇਖਿਓ, ਇੱਕ ਵਾਰੀ ਟਰਾਈ ਜ਼ਰੂਰ ਕਰਿਓ।
ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡੇ ਦੁੱਧ ਵਾਲੇ ਗੰਢੇ ਕਿੱਦਾਂ ਦੇ ਬਣੇ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ ਤੇ ਨਮਕ ਸਭ ਤੋਂ ਲਾਸਟ ਵਿੱਚ ਪਾਇਓ ਤਾਂ ਕਿ ਤੁਹਾਡਾ ਦੁੱਧ ਫਟ ਨਾ ਜਾਵੇ ਤੇ ਦੁੱਧ ਨੂੰ ਹਮੇਸ਼ਾ ਗਰਮ ਪਾਇਓ। ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡਾ ਸਭ ਦਾ ਧੰਨਵਾਦ।